ਅਕਸਰ ਦੇਖਿਆ ਹੋਣਾ ਹੈ ਕਿ ਆਪਣੇ ਘਰਾਂ ਦੇ ਵਿੱਚ ਇਸ ਤਰੀਕੇ ਦੇ ਕਾਲੇ ਕੀੜੇ ਨਿਕਲਦੇ ਰਹਿੰਦੇ ਨੇ ਤੇ ਬਰੀਕ ਕੀੜੀਆਂ ਵੀ ਨਿਕਲਦੀਆਂ ਰਹਿੰਦੀਆਂ ਨੇ। ਤੇ ਤੁਸੀਂ ਨਾਲ ਇਹ ਵੀ ਸੁਣਿਆ ਕਿ ਕੀੜਿਆਂ ਨੂੰ ਭੋਜਨ ਪਾਉਣ ਦੇ ਨਾਲ ਆਪਣੇ ਬਹੁਤ ਵੱਡੇ ਕਸ਼ਟ ਦੂਰ ਹੁੰਦੇ ਨੇ, ਜਿਵੇਂ ਕਿ ਸਿਰ ਕਰਜ਼ਾ ਚੜ੍ਹ ਗਿਆ ਹੈ, ਘਰ ਦੇ ਵਿੱਚ ਅਨਾਜ ਦੀ ਕਮੀ ਹੈ, ਘਰ ਦੇ ਵਿੱਚ ਧਨ ਦੌਲਤ ਦੀ ਕਮੀ ਹੈ ਤੇ ਘਰ ਦੇ ਵਿੱਚੋਂ ਬਿਮਾਰੀ ਨਹੀਂ ਜਾ ਰਹੀ, ਤਾਂ ਇਹਨਾਂ ਦੀ ਸੇਵਾ ਸੰਭਾਲ ਕਰਕੇ ਤੁਸੀਂ ਆਪਦਾ ਜੀਵਨ ਸਫਲ ਬਣਾ ਸਕਦੇ ਹੋ। ਕਿਵੇਂ, ਉਹ ਆਪਾਂ ਜਾਣਦੇ ਹਾਂ, ਕਿਉਂਕਿ ਅਕਸਰ ਪਹਿਲਾਂ ਤੋਂ ਹੀ ਤੁਸੀਂ ਸੁਣਿਆ ਹੋਣਾ, ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਕੀੜਿਆਂ ਨੂੰ ਭੋਜਨ ਪਾਉਣ ਦੇ ਨਾਲ ਤੁਹਾਡੀਆਂ ਬਹੁਤ ਦੁੱਖ ਤਕਲੀਫਾਂ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ। ਆਓ ਆਪਾਂ ਜਾਣਦੇ ਹਾਂ, ਇੱਕ ਤਾਂ ਇਸ ਤਰੀਕੇ ਦੇ ਕਾਲੇ ਕੀੜੇ ਹੁੰਦੇ ਨੇ, ਇੱਕ ਕੀੜੀਆਂ ਹੁੰਦੀਆਂ ਨੇ ਤੇ ਇੱਕ ਭੂਰੀਆਂ ਕੀੜੀਆਂ ਹੁੰਦੀਆਂ ਨੇ। ਇਹ ਵੇਦਾਂ ਸ਼ਾਸਤਰਾਂ ਦੇ ਵਿੱਚ ਅਲੱਗ-ਅਲੱਗ ਤਰੀਕੇ ਦਾ ਇਹਨਾਂ ਦਾ ਵਰਣਨ ਕੀਤਾ ਗਿਆ। ਆਓ ਅੱਜ ਤੁਹਾਡੇ ਨਾਲ ਉਹ ਸਾਂਝਾ ਕਰਦੇ ਹਾਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦਿਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਆਪਣੀ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਇੱਕ ਦੋ ਦਿਨ ਤੋਂ ਮੈਂ ਤੁਹਾਡੇ ਕਮੈਂਟਾਂ ਦੇ ਜਵਾਬ ਨਹੀਂ ਦੇ ਪਾਈ, ਕਿਉਂਕਿ ਮੈਂ ਆਪਣੇ ਥੋੜ੍ਹਾ ਜਿਹਾ ਦੰਦਾਂ ਦਾ ਟ੍ਰੀਟਮੈਂਟ ਕਰਵਾਇਆ ਸੀਗਾ, ਉਸ ਕਰਕੇ ਮੈਨੂੰ ਥੋੜ੍ਹਾ ਜਿਹਾ ਬੋਲਣਾ ਵਿੱਚ ਦਿੱਕਤ ਹੁੰਦੀ ਸੀ। ਅੱਜ ਮੈਂ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਦੇ ਜਵਾਬ ਵੀ ਦੇਵਾਂਗੀ ਤੇ ਜੋ ਜੋ ਵੀ ਤੁਹਾਡੇ ਸਵਾਲ ਨੇ, ਉਹ ਤੁਹਾਨੂੰ ਸਾਰੀ ਚੀਜ਼ ਦੱਸਣ ਦੀ ਕੋਸ਼ਿਸ਼ ਕਰਾਂਗੀ। ਅੱਜ ਦੀ ਜਿਹੜੀ ਵੀਡੀਓ ਹੈਗੀ, ਇਹ ਮੈਂ ਇੱਕ ਵਾਰ ਪਹਿਲਾਂ ਵੀ ਪਾਈ ਸੀ, ਪਰ ਇਹ ਵਿਦਵਾਨ ਲਾ ਲਓ, ਮਹਾਂਪੁਰਸ਼ ਲਾ ਲਓ, ਪੁਰਾਣੇ ਬਜ਼ੁਰਗ ਲਾ ਲਓ, ਹਨਾ, ਦੱਸਦੇ ਹੁੰਦੇ ਸੀਗੇ ਕਿ ਕਿੰਨਾ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ, ਕਿੰਨੀ ਵੀ ਘਰ ਦੇ ਵਿੱਚ ਤੁਹਾਡੇ ਕਲੇਸ਼, ਲੜਾਈ ਝਗੜਾ ਖਤਮ ਨਹੀਂ ਹੋ ਰਿਹਾ, ਤੁਹਾਡੇ ਘਰ ਦੇ ਵਿੱਚ ਹੈ ਨਾ ਅਨਾਜ ਦੀ ਕਮੀ ਹੈ ਜਾਂ ਗਰੀਬੀ ਆ ਗਈ ਹੈਗੀ, ਤਾਂ ਆਪਾਂ ਉਸ ਨੂੰ ਕਿਸ ਤਰੀਕੇ ਨਾਲ ਦੂਰ ਕਰ ਸਕਦੇ ਹਾਂ। ਦੇਖੋ, ਮਿਹਨਤ ਤਾਂ ਸਾਰੇ ਕਰਦੇ ਨੇ। ਕਈ ਭੈਣ ਭਰਾ ਕਹਿਣਗੇ ਵੀ ਮਿਹਨਤ ਕਰੋ, ਮਿਹਨਤ ਨਾਲ ਸਭ ਕੁਝ ਹੁੰਦਾ ਹੈ। ਦੇਖੋ, ਬਿਲਕੁਲ ਹੁੰਦਾ ਹੈ, ਮਿਹਨਤ ਆਪਾਂ ਸਾਰੇ ਕਰਦੇ ਆਂਗੇ, ਪਰ ਕਈ ਵਾਰੀ ਮਿਹਨਤ ਕਰਨ ਦੇ ਬਾਵਜੂਦ ਵੀ ਆਪਣੀ ਬਰਕਤ ਨਹੀਂ ਰਹਿੰਦੀ। ਆਪਣੀ ਜਿਹੜੀ ਕਮਾਈ ਹੈ ਨਾ, ਉਹ ਆਪਾਂ ਨਾ ਇੱਕ ਕੋਹਲੂ ਦੇ ਬੈਲ ਵਾਂਗੂ ਲੱਗੇ ਰਹਿੰਦੇ ਆ, ਪਰ ਉਹਦੇ ਵਿੱਚ ਆਪਾਂ ਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ। ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਘਰ ਦੇ ਵਿੱਚ ਵਾਧਾ ਹੋਵੇ, ਤੁਹਾਡੇ ਘਰ ਦੇ ਵਿੱਚ ਅਨਾਜ ਦੀ ਕਦੇ ਕਮੀ ਨਾ ਹੋਵੇ, ਤੁਹਾਡੇ ਘਰ ਦੇ ਵਿੱਚ ਗਰੀਬੀ ਤੇ ਜਿਹੜੀ ਕਿ ਆਪਣੇ ਘਰ ਆਪਣੇ ਕਰਮਾਂ ਕਰਕੇ ਆਈ ਹੈ ਕਿ ਉਸ ਨੂੰ ਵੀ ਹੌਲੀ ਹੌਲੀ ਦੂਰ ਕਰਿਆ ਜਾਵੇ, ਤਾਂ ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਦੱਸਦੀ ਹਾਂ। ਇਹ ਉਪਾਅ ਪੁਰਾਣੇ ਬਜ਼ੁਰਗ, ਪੁਰਾਣੇ ਜਿਹੜੇ ਮਹਾਂਪੁਰਸ਼ ਹੁੰਦੇ ਸੀਗੇ ਜਾਂ ਕਹਿੰਦੇ ਹੁੰਦੇ ਜਿਨ੍ਹਾਂ ਨੂੰ ਜੀਵਨ ਜਾਚ ਹੁੰਦੀ ਸੀ, ਉਹ ਬਹੁਤ ਦੱਸਦੇ ਹੁੰਦੇ ਸੀ, ਕਿਉਂਕਿ ਜਿੰਨੇ ਵੀ ਪਸ਼ੂ, ਪੰਛੀ, ਜੀਵ ਜੰਤੂ ਨੇ, ਉਹ ਸਾਰੇ ਪਰਮਾਤਮਾ ਦੇ ਬਹੁਤ ਨੇੜੇ ਹੁੰਦੇ ਆ। ਕਿਉਂਕਿ ਕਹਿੰਦੇ ਨੇ ਹਰੇਕ ਜੂਨੀ ਦੇ ਵਿੱਚ ਸੋਝੀ ਹੁੰਦੀ ਹੈਗੀ, ਪਰ ਜ਼ਬਾਨ ਸਿਰਫ ਇਨਸਾਨ ਜੂਨੀ ਦੇ ਵਿੱਚ ਹੁੰਦੀ ਹੈ। ਉਸ ਟਾਈਮ ਹੀ ਆਪਾਂ ਜਿੰਨੇ ਵੀ ਪਾਪ ਕਰਮ ਕਰਦੇ ਹਾਂ, ਇਨਸਾਨ ਜੂਨੀ ਦੇ ਵਿੱਚ ਹੀ ਕਰਦੇ ਹਾਂ। ਅਗਰ ਇਨਸਾਨ ਜੂਨੀ ਦੇ ਵਿੱਚ ਆ ਕੇ ਆਪਾਂ ਵਧੀਆ ਕਰਮ ਕਰਾਂਗੇ, ਚੰਗੇ ਕਰਮ ਕਰਾਂਗੇ, ਤਾਂ ਆਪਣਾ ਮਰਨ ਜਨਮ ਕੱਟਿਆ ਜਾਂਦਾ ਹੈ। ਨਹੀਂ ਤਾਂ ਫਿਰ ਕਦੇ ਕੁੱਤਾ ਬਣ ਗਏ, ਕਦੇ ਬਿੱਲੀ ਬਣ ਗਏ, ਕਦੇ ਛਿਪਕਲੀ ਬਣ ਗਏ, ਇਹ ਚੱਲਦਾ ਹੀ ਰਹਿੰਦਾ ਹੈਗਾ ਨਾ, ਕਿਉਂਕਿ ਇਹ ਸ੍ਰਿਸ਼ਟੀ ਦਾ ਚੱਕਰ ਹੈ, ਇਹਨੇ ਘੁੰਮਦਾ ਹੀ ਰਹਿਣਾ ਹੈਗਾ। ਕੋਈ ਮੰਨੋ, ਕੋਈ ਨਾ ਮੰਨੋ, ਇਹ ਦੇਖੋ ਤੁਹਾਡੀ ਆਪਣੀ ਆਪਣੀ ਚੁਆਇਸ ਹੈਗੀ।
ਅੱਜ ਕੱਲ ਤੁਹਾਨੂੰ ਖੁਦ ਹੀ ਉੱਠਣਾ ਪਵੇਗਾ। ਕੋਈ ਆਪਾਂ ਸੋਚਦੇ ਆ ਨਾ ਵੀ ਆਪਾਂ ਨੂੰ ਕੋਈ ਆ ਕੇ ਸੰਭਾਲ ਲੇਗਾ ਜਾਂ ਆਪਣੀ ਕੋਈ ਮਦਦ ਕਰੇਗਾ ਜਾਂ ਨਹੀਂ, ਕੋਈ ਤੁਹਾਡਾ ਕੁਝ ਨਹੀਂ ਕਰੇਗਾ, ਤੁਹਾਨੂੰ ਖੁਦ ਮਿਹਨਤ ਕਰਨੀ ਪੈਣੀ ਹੈ। ਕਹਿੰਦੇ ਕਲਯੁਗ ਦਾ ਇਹ ਸਿਧਾਂਤ ਹੈ, ਵੈਸੇ ਤਾਂ ਪਿਛਲੇ ਸਮੇਂ ਤੋਂ ਵੀ ਚੱਲਦਾ ਰਿਹਾ, ਪਰ ਕਲਯੁਗ ਦੇ ਵਿੱਚ ਨਾ ਸਭ ਤੋਂ ਜਿਹੜੇ ਨੇੜੇ ਦੇ ਖੂਨ ਦੇ ਰਿਸ਼ਤੇ ਨੇ, ਤੁਹਾਡੇ ਮਾਂ-ਬਾਪ ਨੇ, ਤੁਹਾਡੇ ਭੈਣ ਭਰਾ ਨੇ, ਇੱਥੋਂ ਤੱਕ ਕਿ ਪਤੀ ਪਤਨੀ ਦਾ ਰਿਸ਼ਤਾ ਸਭ ਤੋਂ ਮੇਨ ਮੰਨਿਆ ਜਾਂਦਾ ਹੈ, ਉਹ ਵੀ ਇੱਕ ਦੂਜੇ ਦਾ ਸਾਥ ਛੱਡ ਕੇ ਭੱਜਦੇ ਨੇ। ਥੋੜੀ ਜਿਹੀ ਤੁਹਾਡੇ ਤੇ ਮੁਸ਼ਕਿਲ ਆਣ ਖੜੇ, ਮੁਸ਼ਕਿਲ ਤੋਂ ਬਿਨਾਂ ਹੀ ਛੱਡੀ ਜਾਂਦੇ ਨੇ। ਤਾਂ ਤੁਸੀਂ ਆਪਣਾ ਜੋ ਕਰ ਰਹੇ ਹੋ, ਜੋ ਕਿਰਤ ਕਰ ਰਹੇ ਹੋ, ਉਹਨੂੰ ਵਾਹਿਗੁਰੂ ਜੀ ਰੰਗ ਭਾਗ ਲਾਉਣ, ਤਾਂ ਜੀਵਾਂ ਤੇ ਦਇਆ ਕਰਨੀ ਸ਼ੁਰੂ ਕਰੋ। ਕਿ ਗੀਤਾ ਦੇ ਵਿੱਚ, ਰਮਾਇਣ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਸਾਰਾ ਲਿਖਿਆ ਕਿ ਕੋਈ ਪਤਾ ਨਹੀਂ ਕਿਸ ਰੂਪ ਦੇ ਵਿੱਚ ਆ ਕੇ ਤੁਹਾਨੂੰ ਵਾਹਿਗੁਰੂ ਜੀ ਮਿਲ ਜਾਣ। ਆਪਾਂ ਨੂੰ ਨਹੀਂ ਜਾਚ ਹੁੰਦੀ, ਨਹੀਂ ਆਪਾਂ ਨੂੰ ਪਤਾ ਹੁੰਦਾ ਵੀ ਇਹ ਕੀ ਹੋ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੇਰੇ ਸਾਰੇ ਜਿਹੜੀ ਫੈਮਿਲੀ ਹੈ, ਮੇਰਾ ਪੇਕਾ ਪਰਿਵਾਰ ਹੈ, ਉਹਦੇ ਵਿੱਚੋਂ ਸਾਰਿਆਂ ਦੇ ਵਿੱਚੋਂ ਕਿਰਪਾ ਹੋਈ ਮੇਰੇ ਤੇ। ਕਿਉਂ ਹੋਈ? ਕਿਉਂਕਿ ਮੈਂ ਬਚਪਨ ਤੋਂ ਹੀ ਸਾਧੂ ਸੰਤਾਂ ਦੀ ਬਹੁਤ ਇੱਜ਼ਤ ਕੀਤੀ ਹੈ, ਉਹਨਾਂ ਦਾ ਸਤਿਕਾਰ ਕੀਤਾ, ਉਹਨਾਂ ਤੋਂ ਜੋ ਵੀ ਸਿੱਖਣ ਨੂੰ ਮਿਲਿਆ ਉਹ ਗ੍ਰਹਿਣ ਕੀਤਾ, ਇਸ ਦੇ ਨਾਲ ਜੀਵਨ ਜਾਚ ਮਿਲੀ ਹੈ। ਕਹਿੰਦੇ ਨੇ ਹਰ ਇੱਕ ਜਗ੍ਹਾ ਤੇ ਤੁਹਾਨੂੰ ਸਿੱਖਿਆ ਦੇ ਸਕੂਲ ਨੇ, ਹਰ ਇੱਕ ਜਗ੍ਹਾ ਤੇ ਤੁਹਾਨੂੰ, ਪਰ ਕੁਸੰਗ ਦਾ ਕਿਤੇ ਕੋਈ ਸਕੂਲ ਨਹੀਂ ਹੈਗਾ। ਉਹ ਥੋੜੇ ਜਿਹੇ ਚੀਜ਼ ਦੇ ਨਾਲ ਹੀ ਤੁਹਾਡੇ ਹਾਵੀ ਹੋ ਜਾਂਦਾ ਹੈ। ਚੰਗੀ ਸਿੱਖਿਆ ਤੁਹਾਨੂੰ ਸ਼ੁਰੂ ਤੋਂ ਮਾਂ-ਬਾਪ ਦੇਣ ਲੱਗ ਜਾਂਦੇ ਨੇ, ਭੈਣ ਭਰਾ ਦੇਣ ਲੱਗ ਜਾਂਦੇ ਨੇ, ਰਿਸ਼ਤੇਦਾਰ ਦੇਣ ਲੱਗ ਜਾਂਦੇ ਨੇ, ਫਿਰ ਸਕੂਲ 'ਚ ਟੀਚਰ ਦਿੰਦੇ ਨੇ, ਗੁਰੂ ਸਾਹਿਬ ਦਿੰਦੇ ਨੇ। ਆਪਾਂ ਉਹ ਸਿੱਖਿਆ ਗ੍ਰਹਿਣ ਨਹੀਂ ਕਰਦੇ, ਮਾੜਾ ਆਪਣੇ ਕੋਲੇ ਬਹੁਤ ਜਲਦੀ ਆ। ਅੱਜ ਜੋ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜਿਹੜੇ ਭੈਣ ਭਰਾ ਚਾਹੁੰਦੇ ਆ ਵੀ ਸਾਡੇ ਘਰਾਂ ਦੇ ਵਿੱਚੋਂ, ਦੇਖੋ ਪਹਿਲਾਂ ਉਹ ਜਿਹੜੀ ਮੈਂ ਵੀਡੀਓ ਪਾਈ ਸੀ, ਉੱਤੇ ਮੈਨੂੰ ਬਹੁਤ ਭੈਣ ਭਰਾਵਾਂ ਨੇ ਮੈਸੇਜ ਕੀਤੇ ਕਿ ਦੀਦੀ, ਇਸ ਚੀਜ਼ ਦੇ ਨਾਲ ਸਾਡਾ ਨਾ ਜਿੰਨਾ ਵੀ ਕਰਜ਼ਾ ਸੀ ਉਹ ਉਤਰ ਗਿਆ, ਕਿਉਂਕਿ ਸਾਡੀ ਕਮਾਈ ਦੇ ਵਿੱਚ ਬਰਕਤ ਆਉਣ ਲੱਗੀ ਤੇ ਸਾਨੂੰ ਅਸੀਸਾਂ ਮਿਲਣ ਲੱਗ ਗਈਆਂ। ਅੱਗੇ ਖੇਤਾਂ ਦੇ ਵਿੱਚ ਦੇਖੋ ਆਪਾਂ ਬਾਜਰੇ, ਜਵਾਰ, ਮੱਕੀ ਵਗੈਰਾ ਇਦਾਂ ਦੀ ਚੀਜ਼ਾਂ ਬੀਜਦੇ ਸੀ, ਹੁਣ ਇਹ ਚੀਜ਼ ਬੀਜਣੋਂ ਹਟ ਗਏ ਤੇ ਜਿਹੜੇ ਪਸ਼ੂ ਪੰਛੀ, ਕੀੜੇ ਮਕੌੜੇ ਆ ਨਾ, ਉਹਨਾਂ ਨੂੰ ਵਿਚਾਰਿਆਂ ਨੂੰ ਇਹ ਭੋਜਨ ਮਿਲਣੋਂ ਹਟ ਗਿਆ। ਤਾਂ ਤੁਸੀਂ ਕਰਨਾ ਕੀ ਹੈ, ਥੋੜਾ ਜਿਹਾ ਆਟਾ ਲੈ ਲੈਣਾ, ਚੀਨੀ ਲੈ ਲੈਣੀ, ਚਾਹੇ ਸ਼ੱਕਰ ਲੈ ਲਓ, ਚਾਹੇ ਚੀਨੀ ਲੈ ਲਓ, ਇਹ ਦੋਨੇ ਚੀਜ਼ਾਂ ਨੂੰ ਮਿਲਾ ਲਓ। ਮਿਲਾ ਕੇ ਤੁਸੀਂ ਚਾਹੇ ਥੋੜਾ ਥੋੜਾ ਰੋਜ਼ ਪਾ ਕੇ ਲੈ ਜਾਓ ਜਾਂ ਤੁਸੀਂ ਇਹਨਾਂ ਨੂੰ ਮਿਲਾ ਕੇ ਰੱਖ ਲਓ। ਤੇ ਤੀਸਰੀ ਚੀਜ਼ ਤੁਸੀਂ ਇਹਦੇ ਵਿੱਚ ਕਰਨੀ ਹੈਗੀ ਪੀਲੀ ਸਰੋਂ। ਪੀਲੀ ਸਰੋਂ ਨੂੰ ਮਿਲਾ ਲੈਣਾ। ਤਿੰਨੇ ਚੀਜ਼ਾਂ ਜਿਹੜੀਆਂ ਨੇ ਕਿ ਕੀੜੀਆਂ ਦਾ ਬਹੁਤ ਹੀ ਸਵਾਦਿਸ਼ਟ ਭੋਜਨ ਹੈਗਾ। ਤੁਸੀਂ ਨਾ ਤਿੰਨੇ ਚੀਜ਼ਾਂ ਨੂੰ ਮਿਲਾ ਕੇ ਇੱਕ ਮੁੱਠੀ ਸਵੇਰੇ ਤੇ ਇੱਕ ਮੁੱਠੀ ਸ਼ਾਮ ਨੂੰ ਤੁਸੀਂ ਘਰ ਤੋਂ ਬਾਹਰ ਪਾਇਓ। ਤੁਹਾਡੇ ਘਰ ਦੇ ਵਿੱਚ ਪਾਉਣਾ ਹੈਗਾ ਤਾਂ ਤੁਸੀਂ ਉੱਥੇ ਪਾ ਲਓ, ਜਿੱਥੇ ਛੋਟੀਆਂ ਕਾਲੀਆਂ ਕੀੜੀਆਂ ਹੋਣ ਤੇ ਜਿੱਥੇ ਕਾਲੇ ਕੀੜੇ ਹੋਣ। ਦੇਖੋ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਪਰ ਮੈਂ ਬਹੁਤ ਵਾਰ ਅਜਮਾ ਕੇ ਦੇਖੀ ਹੈ ਇਹ ਚੀਜ਼। ਕਹਿੰਦੇ ਜਦੋਂ ਭੂਰੀਆਂ ਕੀੜੀਆਂ ਨਿਕਲਣ ਲੱਗ ਜਾਣ ਨਾ, ਉਸ ਟਾਈਮ ਤਾਂ ਕਹਿੰਦੇ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਸੰਕਟ ਆਉਣ ਵਾਲਾ ਹੁੰਦਾ ਹੈਗਾ।
ਗੁਰਬਾਣੀ ਦੇ ਵਿੱਚ ਇਹ ਚੀਜ਼ਾਂ ਨੂੰ ਬਿਲਕੁਲ ਹਨਾ ਨਹੀਂ ਮੰਨਿਆ ਗਿਆ, ਪਰ ਜਿਵੇਂ ਆਪਾਂ ਹੁਣ ਅੱਜ ਕੱਲ੍ਹ ਚੱਲ ਰਿਹਾ ਸਮਾਂ, ਉਸ ਦੇ ਹਿਸਾਬ ਨਾਲ ਆਪਾਂ ਇਹਨਾਂ ਨੂੰ ਚਲਾ ਕੇ ਦੇਖੀਏ, ਕਿਉਂਕਿ ਗੁਰਬਾਣੀ ਤੇ ਆਪਾਂ 100% ਨਹੀਂ ਚੱਲ ਸਕਦੇ, ਕਿਉਂਕਿ ਗੁਰੂ ਸਾਹਿਬ ਜੀ ਨੇ ਤਾਂ ਕਿਹਾ ਵੀ ਨਾ ਨਿੰਦਿਆ ਸੁਣੋ, ਨਾ ਚੁਗਲੀ ਸੁਣੋ, ਨਾ ਕਿਸੇ ਦਾ ਕੋਈ ਮਾੜਾ ਕਰੋ, ਪਰ ਆਪਾਂ ਤਾਂ ਪੈਰ ਪੈਰ ਤੇ ਹਨਾ ਪਾਪ ਕਰਦੇ ਆ। ਤਾਂ ਇਸ ਲਈ ਆਪਾਂ ਨੂੰ ਉਹ ਚੀਜ਼ਾਂ ਤੋਂ ਬਚਣ ਲਈ ਅਗਰ ਆਪਾਂ ਥੋੜਾ ਥੋੜਾ ਦਾਨ ਪੁੰਨ, ਜਿਵੇਂ ਆਪਣਾ ਦਸਵੰਧ ਦੇ ਵਿੱਚੋਂ ਹਨਾ, ਤੁਸੀਂ ਆਪਾਂ ਥੋੜਾ ਜਿਹੀ ਚੀਜ਼ ਇਹੀ ਹੋ ਜੂਗੀ, ਜਿਵੇਂ ਤੁਸੀਂ ਆਪਾਂ ਘਰ ਦੇ ਵਿੱਚ ਅਨਾਜ ਲਿਆਉਣੇ, ਆਪਾਂ ਉਹ ਕਿਸੇ ਨੂੰ ਨਹੀਂ ਦਿੰਦੇ, ਉਹਦੇ ਨਾਲ ਕੀ ਹੋ ਜਾਂਦਾ ਵੀ ਥੋੜਾ ਅਨਾਜ ਜਿਹੜਾ ਤੁਸੀਂ ਰੋਜ਼ ਪਾਉਣ ਲੱਗ ਜਾਓਗੇ ਨਾ, ਉਹਦੇ ਨਾਲ ਤੁਹਾਡੇ ਘਰ ਦਾ ਜਿਹੜਾ ਵੀ ਹੈਗਾ ਦਸਵੰਧ ਚਲਿਆ ਜਾਵੇਗਾ। ਪਸ਼ੂ ਪੰਛੀਆਂ ਨੂੰ ਭੋਜਨ ਪਾਉਣਾ, ਅਵਾਰਾ ਹਨਾ ਜਿਹੜੇ ਫਿਰਦੇ ਹੈਗੇ ਵਿਚਾਰੇ, ਉਹਨਾਂ ਨੂੰ ਤੁਸੀਂ ਨੇ ਥੋੜਾ ਬਹੁਤਾ ਭੋਜਨ ਪਾਉਣਾ, ਉਹ ਉਹਨਾਂ ਦੀਆਂ ਆਂਦਰਾਂ ਤੁਹਾਨੂੰ ਅਸੀਸਾਂ ਦੇਣਗੀਆਂ ਤੇ ਤੁਹਾਨੂੰ ਉਹ ਜਿਹੜੀਆਂ ਅਸੀਸਾਂ ਮਿਲਣਗੀਆਂ ਨਾ, ਉਹ ਤਾਰ ਦੇਣਗੀਆਂ। ਜਿਵੇਂ ਤੁਸੀਂ ਹੁਣ ਮੇਰੀਆਂ ਭੈਣਾਂ ਦੇਖੋ ਕਰਵਾ ਚੌਥ ਦਾ ਵਰਤ ਰੱਖਣਗੀਆਂ, ਉਹਦੇ ਵਿੱਚ ਉਹਦੇ ਦੇਖੋ ਪਤੀ ਦੀ ਮੌਤ ਹੋ ਜਾਂਦੀ ਹੈ ਤੇ ਉਹਨੂੰ ਫਿਰ ਕੋਈ ਕਹਿੰਦੀ ਹੈ ਮਾਤਾ ਵੀ ਤੂੰ ਸਾਰਿਆਂ ਦੇ ਪੈਰੀਂ ਹੱਥ ਲਾਈ ਜਾਈਂ, ਤੈਨੂੰ ਸਾਰਾ ਜਿਹੜਾ ਕੋਈ ਬੁੱਢ ਸੁਹਾਗਣ ਹੋਣ ਦਾ ਅਸੀਸ ਦੇਊਗਾ, ਤੂੰ ਉਹਦੇ ਪੈਰ ਫੜ ਲਈਂ। ਇਸ ਤਰੀਕੇ ਦੇ ਨਾਲ ਕਹਿਣ ਤੋਂ ਮੇਰਾ ਭਾਵ ਹੈਗਾ ਕਿ ਬਜ਼ੁਰਗਾਂ ਦਾ ਸਤਿਕਾਰ ਕਰਨਾ, ਪਸ਼ੂ ਪੰਛੀਆਂ ਨੂੰ ਭੋਜਨ ਪਾਉਣਾ, ਇਹਦੇ ਨਾਲ ਤੁਹਾਨੂੰ ਜੋ ਉਹਨਾਂ ਦੇ ਦਿਲ ਚੋਂ ਕਦੇ ਸੱਚੇ ਦਿਲੋਂ ਅਸੀਸ ਨਿਕਲ ਗਈ ਨਾ, ਉਹ ਤੁਹਾਡੀਆਂ ਕੁਲਾਂ ਤੱਕ ਤਾਰ ਦੇਗੀ। ਇਹ ਚੀਜ਼ ਤੁਸੀਂ ਨੇ ਕਿਤੇ ਵੀ ਕਰ ਸਕਦੇ ਹੋ। ਤੁਸੀਂ ਸਵੇਰੇ ਕਰਨੀ ਹੈ ਇੱਕ ਟਾਈਮ, ਇੱਕ ਟਾਈਮ ਸ਼ਾਮ ਨੂੰ ਤੁਰਦੇ ਫਿਰਦੇ ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ, ਤੁਸੀਂ ਉਦੋਂ ਪਾ ਦਿਓ ਤੇ ਆਪਣੀ ਸੱਤ ਤੇ ਭੋਜਨ ਪਾ ਦਿਓ, ਹਨਾ। ਤੇ ਇੱਕ ਮੈਂ ਮਹਾਂਪੁਰਸ਼ਾਂ ਤੋਂ ਹੋਰ ਵੀ ਗੱਲ ਸੁਣੀ ਸੀਗੀ, ਉਹੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ ਕਿ ਕਹਿੰਦੇ ਜਿਸ ਸਾਈਡ ਤੋਂ ਹਨਾ ਇਹ ਕੀੜੀਆਂ ਜਾ ਰਹੀਆਂ ਹੁੰਦੀਆਂ, ਜਿਵੇਂ ਕਾਲੀਆਂ ਕੀੜੀਆਂ ਜ਼ਿਆਦਾ ਨਿਕਲ ਜਾਣ ਲੱਗ ਜਾਣ ਘਰੇ, ਤਾਂ ਕਹਿੰਦੇ ਤੁਹਾਡੇ ਘਰ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਦੀ ਬਹੁਤ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਕਿਉਂਕਿ ਜਿਹੜੇ ਕਹਿੰਦੇ ਇਹ ਕੀੜੇ ਕੀੜੀਆਂ ਹੁੰਦੇ ਨੇ, ਇਹਨਾਂ ਦੀ ਨਾ ਪਤਾਲ ਤੱਕ, ਪਤਾਲ ਲੋਕ ਆਪਾਂ ਮੰਨਦੇ ਆਂਗੇ ਹਨਾ। ਦੇਖੋ ਇਹ ਤਾਂ ਗੁਰਬਾਣੀ ਦੇ ਵਿੱਚ ਵੀ ਲਿਖਿਆ, ਤੁਸੀਂ ਨਹੀਂ ਝੁਠਲਾ ਸਕਦੇ। ਕਹਿੰਦੇ ਲੱਖਾਂ ਆਕਾਸ਼ ਲੱਖਾਂ ਪਾਤਾਲ। ਖੋਜ ਵੀ ਲੈਤੇ ਨੇ ਸਾਇੰਸ ਨੇ ਵੀ ਇੰਨੇ ਚੰਦ, ਇੰਨੀਆਂ ਧਰਤੀਆਂ, ਇਹ ਤਾਂ ਹੁਣ ਖੋਜ ਰਹੇ ਨੇ ਤੇ ਗੁਰੂ ਸਾਹਿਬ ਤਾਂ ਬਹੁਤ ਟਾਈਮ ਪਹਿਲਾਂ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖ ਕੇ ਜਾ ਚੁੱਕੇ ਨੇ ਹਨਾ। ਅਕਸਰ ਤੁਸੀਂ ਮੈਨੂੰ ਪੁੱਛਦੇ ਰਹਿੰਦੇ ਹੋ ਵੀ ਭੈਣੇ ਵੀ ਹਨਾ ਵਾਹਿਗੁਰੂ ਜੀ ਨੇ ਇੰਨਾ ਖੇੜਾ ਖੁਸ਼ੀ ਕਿਵੇਂ ਦਿੰਦੇ ਨੇ, ਤਾਂ ਵਿਸ਼ਵਾਸ ਦੇ ਨਾਲ। ਕੱਲ ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ, ਕਹਿੰਦੀ ਭੈਣੇ ਵੀ ਮੈਂ 1430 ਵਾਲੀ ਤੇ 13 13 ਵਾਲੀ ਵੀਡੀਓ ਤੇ ਵੀ ਮੈਂ ਜੋ ਵੀ ਤੁਸੀਂ ਦੱਸਿਆ ਉਹ ਕਰਿਆ ਗੁਰਦੁਆਰਾ ਸਾਹਿਬ ਜਾ ਕੇ, ਕਹਿੰਦੀ ਮੈਂ ਕਰਕੇ ਦੇਖਿਆ। ਦੇਖੋ ਭੈਣੇ, ਮੈਂ ਇਹੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਗੁਰੂ ਸਾਹਿਬ ਜੀ ਨੂੰ ਪਰਖਿਆ ਨਾ ਕਰੋ। ਕਰਕੇ ਦੇਖਣ 'ਚ ਤੇ ਕਰਕੇ ਵਿਸ਼ਵਾਸ ਕਰਨ 'ਚ ਬਹੁਤ ਵੱਡਾ ਅੰਤਰ ਹੈ। ਜਦੋਂ ਆਪਾਂ ਵਿਸ਼ਵਾਸ ਦੇ ਨਾਲ ਕੋਈ ਚੀਜ਼ ਕਰਦੇ ਆ ਨਾ, ਤਾਂ ਉਹਦਾ ਤੁਹਾਨੂੰ ਫਲ ਮਿਲੇਗਾ ਹੀ ਮਿਲੇਗਾ। ਇੱਕ ਹੁੰਦਾ ਵੀ ਲੈ ਮੈਂ ਕਰਕੇ ਦੇਖ ਲਾਂ, ਰੀਸੋ ਰੀਸ। ਤੁਸੀਂ ਮੇਰਾ ਚੈਨਲ ਹੀ ਲਾ ਲਓ, ਜਿਵੇਂ ਹੁਣ ਵੀ YouTube ਤੇ ਚੈਨਲ ਬਣਾਇਆ, ਦੋ ਭੈਣਾਂ ਨੇ ਆਪਣੇ ਚੈਨਲ ਬਣਾ ਲਿਆ। ਇੱਕ ਤਾਂ ਹੁੰਦਾ ਵੀ ਚਲੋ ਕਰਕੇ ਦੇਖਦੇ ਆ ਵੀ ਕੀ ਹੋਊਗਾ, ਇੱਕ ਹੁੰਦਾ ਮੈਂ ਸਿੱਦਤ ਦੇ ਨਾਲ ਕਰਨਾ ਹੈ, ਮੈਂ ਮਿਹਨਤ ਕਰਨੀ ਹੈ, ਤਾਂ ਵਾਹਿਗੁਰੂ ਜੀ ਮੈਨੂੰ ਤਰੱਕੀ ਜ਼ਰੂਰ ਦੇਣਗੇ, ਤਾਂ ਜ਼ਰੂਰ ਦਿੰਦੇ ਆ।
ਤਾਂ ਇਸ ਚੀਜ਼ ਦੇ ਨਾਲ ਵਿਸ਼ਵਾਸ ਦੇ ਨਾਲ ਕਰਨਾ ਹੈ, ਭਰੋਸੇ ਦੇ ਨਾਲ ਕਰਨਾ ਹੈ। ਪਰ ਕੋਈ ਵੀ ਕੰਮ ਕਰਨ ਤੋਂ ਪਹਿਲਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕੀੜਿਆਂ ਨੂੰ ਸਤਨਾਮ ਪਾਓ ਤੁਸੀਂ, ਚਾਹੇ ਤਿੰਨ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਇਹ ਚੀਜ਼ਾਂ ਤੁਸੀਂ ਕਿਸੇ ਵੀ ਦਿਨ, ਇਹ ਨਹੀਂ ਹੈਗਾ ਵੀ ਕੋਈ ਸ਼ਨੀਵਾਰ, ਮੰਗਲਵਾਰ, ਕੁਛ ਨਹੀਂ ਹੈਗਾ, ਤੁਸੀਂ ਕਿਸੇ ਵੀ ਦਿਨ ਸ਼ੁਰੂ ਕਰ ਲਓ। ਤੁਸੀਂ ਨੇ ਸਵੇਰੇ ਸ਼ਾਮ ਦੋ ਟਾਈਮ ਪਾਉਣਾ। ਅਗਰ ਕਿਤੇ ਭੁੱਲ ਵੀ ਜਾਂਦੇ ਹੋ ਤਾਂ ਵੀ ਕੋਈ ਗੱਲ ਨਹੀਂ ਹੈਗੀ, ਪਰ ਤੁਸੀਂ ਪਾਉਣਾ ਜ਼ਰੂਰੀ ਲਾਜ਼ਮੀ ਰੱਖੋ। ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਘਰ ਦੇ ਵਿੱਚੋਂ ਗਰੀਬੀ, ਕਲੇਸ਼, ਲੜਾਈ ਝਗੜਾ, ਧਨ ਦੀ ਕਮੀ ਚਲੀ ਜਾਵੇ ਨਾ, ਤਾਂ ਵਿਸ਼ਵਾਸ ਤੇ ਸਰਧਾ ਦੇ ਨਾਲ ਕਰਿਓ ਕਿ ਵਾਹਿਗੁਰੂ ਜੀ, ਜੋ ਵੀ ਮੈਂ ਪਾਪ ਕੀਤੇ ਨੇ, ਮੈਂ ਉਹਨਾਂ ਦਾ ਪਸ਼ਚਾਤਾਪ ਕਰ ਰਿਹਾ। ਇੱਕ ਜਿਵੇਂ ਕਹਿੰਦੇ ਨੇ ਵੀ ਉਸ ਚੀਜ਼ ਦੇ ਨਾਲ ਤੁਸੀਂ ਇਸ ਚੀਜ਼ ਨੂੰ ਕਰਿਓ ਕਿ ਪਤਾ ਨਹੀਂ ਜਾਣੇ ਅਣਜਾਣੇ ਵਿੱਚ ਮੈਨੂੰ ਪਤਾ ਨਹੀਂ ਕਿਸ ਚੀਜ਼ ਦਾ ਇਹ ਪਾਪ ਲੱਗਿਆ ਜੋ ਕਿ ਮੈਨੂੰ ਇਨਸਾਨ ਜੂਨੀ ਵਿੱਚ ਇੰਨੇ ਦੁੱਖ ਮਿਲ ਰਹੇ ਨੇ ਵਾਹਿਗੁਰੂ ਜੀ। ਇੱਕ ਜਦੋਂ ਤੁਸੀਂ ਇਹ ਭੋਜਨ ਪਾਉਣ ਜਾਣਾ ਹੈਗਾ, ਤਾਂ ਤੁਸੀਂ ਉਸ ਟਾਈਮ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਜਾਣਾ ਤੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਹੀ ਆਉਣਾ ਹੈਗਾ। ਅਗਰ ਮੇਰੇ ਭੈਣ ਭਰਾ ਕੋਈ ਵੀ ਚਾਹੁੰਦਾ ਵੀ ਉਸ ਦੀ ਜ਼ਿੰਦਗੀ ਦੇ ਵਿੱਚੋਂ ਦੁੱਖ ਤਕਲੀਫਾਂ ਚਲੀਆਂ ਜਾਣ, ਉਹਦੀ ਜ਼ਿੰਦਗੀ ਖੁਸ਼ਹਾਲ ਹੋ ਜੇ, ਤਾਂ ਤੁਸੀਂ ਕਿਸੇ ਦਾ ਦਿਲ ਦੁਖਾਉਣਾ ਬੰਦ ਕਰ ਦਿਓ। ਆਪਦੇ ਬਜ਼ੁਰਗਾਂ ਦਾ ਸਤਿਕਾਰ ਕਰੋ, ਇੱਜ਼ਤ ਕਰੋ, ਛੋਟਿਆਂ ਨੂੰ ਪਿਆਰ ਕਰੋ, ਤਾਂ ਦੇਖਿਓ ਵਾਹਿਗੁਰੂ ਜੀ ਤੁਹਾਨੂੰ ਕਿਵੇਂ ਬਰਕਤਾਂ ਦਿੰਦੇ ਨੇ। ਇਹ ਚੀਜ਼ ਨੂੰ ਅੱਜ ਤੋਂ ਹੀ ਸ਼ੁਰੂ ਕਰੋ ਤੁਸੀਂ, ਇੱਕ ਮਹੀਨਾ ਲਗਾਤਾਰ ਕਰਕੇ ਦੇਖਿਓ ਤੇ ਵਾਹਿਗੁਰੂ ਜੀ ਦਾ ਸਿਮਰਨ ਕਰਿਓ। ਜਦੋਂ ਵੀ ਤੁਸੀਂ ਕੰਮ ਤੇ ਜਾਂਦੇ ਹੋ, ਅਰਦਾਸ ਕਰਨੀ, ਤੁਰਦੇ ਫਿਰਦੇ ਜਦੋਂ ਵੀ ਕੰਮ ਕਰਦੇ ਹੋ, ਦੇਖੋ ਵਾਹਿਗੁਰੂ ਕਹਿਣ 'ਚ ਤੁਹਾਡਾ ਕੋਈ ਜ਼ੋਰ ਨਹੀਂ ਲੱਗਦਾ, ਬਸ ਸਿਮਰਨ ਅੰਦਰ ਵਾਹਿਗੁਰੂ ਵਾਹਿਗੁਰੂ ਮਨ ਦੇ ਵਿੱਚ ਕਰੀ ਚਲੋ, ਤਾਂ ਜੋ ਵੀ ਤੁਸੀਂ ਕੰਮ ਕਰੋਗੇ ਨਾ, ਉਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਹੀ ਮਿਲਣਗੀਆਂ। ਵਾਹਿਗੁਰੂ ਜੀ ਤੁਹਾਨੂੰ ਕਦੇ ਤੋਂ ਦੁੱਖ ਨਹੀਂ ਹੋਣ ਦੇਣਗੇ, ਕਿਉਂਕਿ ਜੇ ਇੱਕ ਵਾਰੀ ਨਾ ਆਪਾਂ ਪਿਤਾ ਦੀ ਉਂਗਲੀ ਫੜ ਲਈਏ ਤਾਂ ਬੱਚਾ ਛੱਡ ਦਿੰਦਾ ਹੈ, ਪਰ ਜੇ ਪਿਤਾ ਉਂਗਲੀ ਫੜ ਲਏ ਤਾਂ ਬੱਚੇ ਦੀ ਛੱਡਦਾ ਨਹੀਂ। ਇਸ ਚੀਜ਼ ਦਾ ਭਰੋਸਾ ਰੱਖ ਕੇ ਕਰਨਾ ਹੈ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਾਂ ਮਿਲਾਂਗੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ